ਹਾਂਜੀ ਦੋਸਤੋ, ਆਪਾਂ ਪਹੁੰਚੇ ਸੀਗੇ ਅੱਜ, ਅਸੀਂ ਖੜੇ ਹਾਂ ਪੀਲੀਆਂ ਵੰਗਾਂ। ਵਿਆਹ ਸੀਗਾ ਉੱਥੇ, ਵਿਆਹ ਤੇ ਪਹੁੰਚੇ ਹਾਂ ਦੇਖੋ। ਤੇ ਸੰਦੀਪ, ਨਵਜੋਤ, ਜੋਤੇ ਕਿਵੇਂ ਆ? ਵਿਆਹ ਵਧੀਆ ਲੱਗਿਆ? ਹੈਂ
ਠੀਕ ਆ।
ਹੈਂ ਵਿਆਹ ਵਧੀਆ ਲੱਗਿਆ ਕਿ ਨਹੀਂ?
ਥੱਕ ਗਿਆ।
ਇਹ ਜੋਤ ਜਿਹੜਾ ਕਿ ਥੱਕਿਆ ਪਿਆ ਤੇ ਬਹੁਤ ਹੀ ਜ਼ਿਆਦਾ ਥਕਾਵਟ ਹੋ ਗਈ ਆ। ਕੱਲ੍ਹ ਅਸੀਂ ਰਾਤ ਨੂੰ ਆਏ ਇੱਥੇ, ਦਸ ਕੁ ਵਜੇ ਦੇ ਕਰੀਬ ਪਹੁੰਚੇ ਨਾ, ਦਸ ਵੱਜ ਗਏ ਸੀ ਆਪਾਂ ਨੂੰ।
ਹਾਂ ਹਾਂ,
ਹਾਂ, ਦਸ ਕੁ ਵਜੇ ਅਸੀਂ ਇੱਥੇ ਪਹੁੰਚੇ ਹਾਂ ਪੀਲੀਆਂ। ਹੈਂ, ਉਹ ਨਹੀਂ, ਸਵਾ ਨੌ ਵੀਹ ਕੁ ਮਿੰਟ ਤਾਂ ਉੱਥੇ ਹੋ ਗਏ ਸਟੇਸ਼ਨ 'ਤੇ, ਫਿਰ ਘਰੇ ਆਉਂਦੇ ਨੂੰ ਟਾਈਮ ਲੱਗ ਗਿਆ। ਦਸ ਵਜੇ ਦੇ ਕਰੀਬ ਆਪਾਂ ਨੂੰ ਹੋ ਗਏ ਸੀਗੇ। ਅਤੇ ਹੁਣ ਆਪਾਂ ਇੱਥੇ ਖੜ੍ਹੇ ਹਾਂ ਉੱਪਰ। ਆ ਦੇਖ ਸਕਦੇ ਹੋ ਤੁਸੀਂ ਸ਼ਹਿਰ ਦਾ ਜਿਹੜਾ ਪੂਰਾ ਮਾਹੌਲ, ਪੀਲੀਆਂ ਵੰਗਾਂ ਸ਼ਹਿਰ ਦਾ। ਹੈਂ ਹੈਂ ਬਹੁਤ ਹੀ ਵਧੀਆ।
ਵਧੀਆ ਲੱਗਦਾ।
ਇੱਕ ਤਾਂ ਬੱਦਲਵਾਈ ਜਿਹੀ ਹੋਈ ਵੀ ਹੈ, ਵੇਖੋ ਮੌਸਮ ਬੜਾ ਵਧੀਆ ਬਣ ਗਿਆ। ਅਤੇ ਬਾਕੀ ਦੂਜੀ ਗੱਲ ਜਿਹੜਾ ਵਿਆਹ, ਅਤੇ ਵਿਆਹ ਦੇ ਵਿੱਚ ਵੇਖੋ, ਆਹ ਵੇਖੋ ਤੁਸੀਂ, ਦਿਖਾਵਾਂ ਤੁਹਾਨੂੰ। ਅਤੇ ਉਹ ਆਪਣੇ ਆਹ ਘਰ ਆ ਆਪਣਾ ਭੈਣ ਸਾਡੀ ਦਾ, ਅਤੇ ਉੱਥੇ ਜਿਹੜੀ ਨਾਲ ਇਹਨਾਂ ਦੇ ਘਰ ਦੇ ਆ ਧਰਮਸ਼ਾਲਾ ਪਿਛਲੇ ਨਾਲ ਦੀ ਸਾਈਡ 'ਤੇ, ਅਤੇ ਉਹਦੇ ਵਿੱਚ ਜਿਹੜਾ ਕਿ ਅੱਜ ਪਾਰਟੀ ਦਾ ਸਾਰਾ ਪ੍ਰੋਗਰਾਮ ਚੱਲਿਆ ਸੀਗਾ।
ਕਰ ਬਿੰਦ ਕ ਨਾ ਉੱਥੇ ਬੂਟ ਜਰਾਬਾਂ ਲਾ ਕੇ ਤੇ ਨੰਗੇ ਪੈਰ ਤੁਰ।
ਥੱਕ ਗਏ ਜੁੱਤੇ? ਬਾਹਲਾ ਥੱਕ ਗਿਆ ਨਾ ਇਹ ਜੋਤ ਆਪਣਾ ਜਦ ਸੀਗਾ, ਥੱਕ ਗਿਆ ਅਤੇ ਮੌਸਮ ਬਾਹਲਾ ਜਿਵੇਂ, ਅਤੇ ਰੌਲਾ ਨਹੀਂ ਪਾਉਣਾ।
ਤੇ ਹਵਾ ਵੇਖ
ਆਹ ਦੇਖ ਆਪਣੇ ਹੋਰ ਆ ਗਏ ਬੱਚੇ।
ਇੱਥੇ ਬਹਿ ਗਏ ਇੱਧਰ ਮੁੰਡੇ ਆ।
ਹੈਲੋ ਗਾਇਸ, ਪਕੌੜੇ ਖਾਣੇ ਹੈ।
ਹਾਂ, ਪਕੌੜੇ ਖਾਣੇ ਪੁਰਾਣੇ ਦੇ ਹੱਥ ਨੂੰ ਛੱਡ ਦਿੱਤੇ, ਰੱਖ
ਨਹੀਂ ਨਹੀਂ, ਹੱਥ ਪਾਇਆ ਯਾਰ।
ਪਿੱਛੇ। ਹਾਂ,
ਮੇਰੇ ਨੀ ਵੇਖ, ਪਰੇ ਨਾ ਵੇਖ।
ਤੇ ਆਹ ਦੇਖੋ ਆਪਾਂ ਬਹੁਤ ਹੀ ਉੱਚੇ ਖੜੇ ਆ ਇਸ ਜਗ੍ਹਾ ਤੇ।
ਸਵਿਮਿੰਗ ਪੂਲ ਤਾਂ ਦਿਖਾਇਆ ਨੀ।
ਹੈਂ, ਦਿਖਾਉਂਦੇ ਉਹ ਵੀ।
ਸਵਿਮਿੰਗ ਪੂਲ
ਆਹ ਵੇਖੋ ਇੱਧਰ ਜਿਹੜੀ ਆਪਾਂ ਜਿਹੜੀ ਚੌਥੀ ਮੰਜ਼ਿਲ ਦੇ ਉੱਪਰ ਜਾ ਕੇ ਖੜੇ ਆ। ਓਏ ਇੱਧਰ ਆ, ਇੱਥੇ ਕੰਨੀ ਤੇ ਨਹੀਂ ਜਾਣਾ, ਆਪਾਂ ਡਿੱਗਣਾ ਥੋੜ੍ਹਾ। ਇੱਧਰ ਆ ਜਾਓ। ਤੇ ਆ ਇੱਥੇ ਜਿਹੜੀ ਆਪਣੇ ਉਹ ਟੈਂਟ ਲੱਗਿਆ ਪਿਆ, ਆਪਣੀ ਹੁਣ ਰੋਟੀ ਪਾਣੀ ਦਾ ਇੰਤਜ਼ਾਮ ਸਾਰਾ ਇੱਥੇ ਹੋ ਰਿਹਾ।
ਪਰਲੇ ਪਾਸੇ ਸਵਿਮਿੰਗ ਪੂਲ।
ਤੇ ਅੱਗੇ ਆਓ ਦੇਖੋ ਤੁਸੀਂ ਸਵਿਮਿੰਗ ਪੂਲ। ਇੱਥੋਂ ਸਾਰਿਆਂ ਨੇ ਇਸ਼ਨਾਨ ਪਾਣੀ ਕਰਕੇ ਤਿਆਰ ਹੋਣਾ, ਠੀਕ ਆ?
ਓਕੇ।
ਹੈਂ,
ਚਾਚਾ ਪਹਿਲੀ ਵਾਰੀ ਤੇਰੀ।
ਸਾਡੇ ਮੁੰਡਿਆਂ ਨੇ ਕੀਤਾ, ਸਾਡੇ ਮੁੰਡਿਆਂ ਨੇ ਕੀਤਾ, ਇਸ ਕੀਤਾ।
ਹਾਂ, ਬਸ ਇੰਨੀ ਗਾਣਾ ਹੂੰ ਡਰ ਲੱਗਦਾ ਜੋਤ ਨੂੰ। ਤੇ ਆ ਨਾਲ ਜਿਵੇਂ ਆਪਣੇ ਗੁਰਦੁਆਰਾ ਸਾਹਿਬ ਆ ਘਰ ਦੇ, ਤੇ ਇੱਧਰਲੇ ਪਾਸੇ ਆ ਜਾਂਦੇ ਆ ਦੇਖੋ ਖੇਤ, ਖੇਤਾਂ ਵਾਲਾ ਏਰੀਆ ਆ ਜਾਂਦਾ। ਤੇ ਇਸ ਸਾਈਡ ਤੇ ਜਿਹੜਾ ਪੂਰਾ ਸ਼ਹਿਰ ਹੈਂ, ਆਹ ਦੇਖੋ ਪੀਲੀਆਂ ਵੰਗਾਂ ਸ਼ਹਿਰ ਦੇਖੋ ਤੁਸੀਂ। ਮੈਨੂੰ ਤਾਂ ਉੱਤੋਂ ਲੱਗਦਾ ਡਰ ਇਹਦੇ, ਹੈਂ ਡਰ ਲੱਗਦਾ ਵਾ। ਆਪਾਂ ਤਾਂ ਪਿੱਛੇ ਹੋ ਕੇ ਖੜ ਕੇ ਪਿਛਾਂਹ ਹੀ ਆਈ ਵੀਡੀਓ ਬਣਾ ਲੈਂਦੇ ਹਾਂ, ਹਨਾ।
ਬੁੜੀਆਂ ਤਾਂ ਇਹਨਾਂ ਨੇ ਡਿੱਗ ਮੋਬਾਈਲ ਚੱਕ ਲੈਣ।
ਉਧਰਲੀ ਸਾਈਡ ਤੇ ਹੋ ਖਿੱਚੋ, ਉਧਰ ਵਧੀਆ ਆਉਣੀ ਆ, ਇੱਧਰ ਨੂੰ ਵਧੀਆ ਆਉਣੀ ਆ ਇਸ ਸਾਈਡ ਤੇ।
ਲੋਕੇਸ਼ਨ ਘੈਂਟ ਆਉਂਦੀ।
ਹਾਂ, ਇੱਧਰ ਸੂਰਜ ਦੇ ਐਂ ਨੂੰ ਪੈਂਦਾ ਨਾ ਰੋਸ਼ਨੀ, ਇੱਧਰ ਕੈ ਕੁਆਲਿਟੀ ਜ਼ਿਆਦਾ ਵਧੀਆ ਹੁੰਦੀ ਫੋਟੋ ਦੀ।
ਬਹਿ ਜਾਂਦੇ ਓਏ।
ਹੈਂ, ਚਾਹ ਪਿਆ ਦੇ। ਹਾਂ, ਚਾਹ ਪਾਈ ਪੀ। ਤੂੰ ਤੂੰ ਕਿੱਥੇ ਸੀ ਸੱਚ? ਅੱਛਾ, ਤੇ ਤੂੰ ਨਾ ਅਸੀਂ ਤੈਨੂੰ ਹੀ ਲੱਭਦਾ ਫਿਰ, ਲੱਭਦੇ ਲੱਭਦੇ ਤਾਂ ਆ ਗਏ।
ਮੈਂ ਤਾਂ ਅੰਦਰ ਆਏ ਆਏ ਚਾਹ ਪਿਆ।
ਇੱਧਰ ਨਹੀਂ ਜਾਣਾ ਜੋਤ ਪੁੱਤ, ਇੱਥੇ ਨਹੀਂ ਜਾਣਾ। ਜਾਂ ਚਾਹ ਬਣੀ ਪਈ, ਚਾਹ ਪਿਆਓ ਇਹਨੂੰ।